ਬ- ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ ਅੱਜ ਇੱਕ ਪਰਿਵਾਰ ਲਈ ਪਹੁੰਚਿਆ ਜ਼ਿਲ੍ਹਾ ਸੰਗਰੂਰ ਦਾ, ਜਿੱਥੇ ਪਿੰਡ ਦਾਦਾ, ਜਿੱਥੇ ਪਰਿਵਾਰ ਦੇ ਇੰਨੇ ਮਾੜੇ ਹਾਲਾਤ ਨੇ ਯਾਰ, ਜਿ- ਜਿੱਥੇ ਰੋਣ ਨਿਕਲਦਾ ਵੀਰੇ। ਤੁਹਾਨੂੰ ਅੱਜ ਦਾ ਹਾਲਾਤ ਦਿਖਾਉਣੇ ਆ, ਜਿੱਥੇ ਸਰਕਾਰਾਂ ਬੜੇ ਬੜੇ ਵਾਅਦੇ ਕਰਦੀਆਂ ਨੇ ਵੀ ਅਸੀਂ ਡੂਢ ਲੱਖ ਦਿੰਨੇ ਜਾਂ ਹੋਰ ਦਿੰਨੇ ਆ। ਤੁਹਾਨੂੰ ਪ- ਦਿਖਾਉਣੇ ਆ ਵੀ ਬਾਈ ਦੇ ਤਿੰਨੇ ਮਾੜੇ ਹਾਲਾਤ ਨੇ, ਨਾ ਕੋਈ ਫਲੱਸ਼ ਆ, ਨਾ ਕੋਈ ਬਾਥਰੂਮ ਆ। ਇਹ ਸਾ- ਸਾਡੇ ਸ਼ਹਿਰ ਦੇ ਨਾਲ ਲਹਿਰੇ ਦਾਦੇ ਲਹਿਰਾ ਲਹਿਰੇ ਦੇ ਨਾਲ ਪਿੰਡ ਦਾਦਾ, ਜਿੱਥੇ ਪਰਿਵਾਰ ਦੇ ਇੰਨੇ ਹਾਲਾਤ ਮਾੜੇ ਨੇ ਯਾਰ। ਵੀਡੀਓ ਦਿਖਾਉਣੇ ਆ। ਬਾਈ ਨੂੰ ਤੁਸੀਂ ਜਾਣਦੇ ਹੋਵੋਗੇ, ਆਪਣੇ ਸ਼ਹਿਰ 'ਚ ਰੇੜੀ ਚਲਾ ਰੇੜੀ ਚਲਾਉਂਦਾ ਬਾਈ ਦੇ ਇੰਨੇ ਮ- ਤੁਹਾਨੂੰ ਪਤਾ ਬਾਈ ਨੂੰ ਦੇਖਿਆ ਵੀ ਉਹਨਾਂ ਬਾਈ ਦੇ ਪਰਿਵਾਰ ਦੇ ਹਾਲਾਤ ਬਹੁਤ ਮਾੜੇ ਨੇ। ਆ ਘਰ ਦੀਆਂ ਛੱਤਾਂ ਵੀ ਦਿਖਾਉਂਦੇ ਆ ਤੁਹਾਨੂੰ, ਘਰ ਦੀਆਂ ਛੱਤਾਂ ਦਿਖਾਉਂਦੇ ਆ, ਤਿੰਨੇ ਮਾੜੇ ਹਾਲਾਤ ਨੇ ਯਾਰ, ਜੋ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਤੁਹਾਨੂੰ ਨਜ਼ਰ ਆਉਂਦਾ ਹੋਊਗਾ, ਤੁਸੀਂ ਨਹਾਉਣ ਵਾਲਾ ਨਹੀਂ, ਤੁਸੀਂ ਫਲੱਸ਼ ਬਾਥਰੂਮ। ਬਾਈ ਦਾ ਬੈਂਕ ਖਾਤਾ ਵੀ ਆਪਾਂ ਬੋਲਾਂਗੇ, ਬਾਈ ਦਾ ਖਾਤਾ ਨੰਬਰ ਨਹੀਂ ਬਾਈ ਤੁਹਾਨੂੰ ਬੋਲਾਂ। ਆ ਦੋ ਬੱਚੇ ਨੇ, ਇੱਕ ਬੇਟੀ ਇੱਕ ਬੇਟਾ, ਬਹੁਤ ਜ਼ਿਆਦਾ। ਤੇ ਬਾਈ ਆਪ ਰੇੜੀ ਚਲਾਉਂਦਾ, ਜੋ ਇਹਨਾਂ ਦੀ ਮਿਸਿਜ ਆ ਪਿੰਡ 'ਚ ਦੋਹੇ ਤੂੜੇ ਦਾ ਕੰਮ ਕਰਦੀਆਂ ਨੇ। ਹੁਣ ਵੀ ਅਸੀਂ ਬੁਲਾਤੇ ਤੇਰਾ। ਆ ਬਾਈ ਦਾ ਖਾਤਾ ਨੰਬਰ ਆ ਵੀਰੇ, ਇਹ ਬਾਈ ਦਾ ਐਫ ਸੀ ਆਈ ਤੋੜ ਆ ਵੀਰੇ। ਤੇ ਬਾਈ ਦਾ ਅਸੀਂ ਫੋਨ ਨੰਬਰ ਵੀ ਬੋਲਾਂਗੇ, ਜਿਹੜਾ ਕਿਸੇ ਬਦਾਨੀ ਵੀਰ ਨੇ। ਬਾਈ ਜੀ, ਤੀਹ ਨੌ ਤੇ ਫੋਨ ਨੰਬਰ ਬੋਲ ਦਿਓ ਆਪਦਾ, ਜਿਹੜਾ WhatsApp ਚੱਲਦਾ ਹੋਵੇ।
ਹਾਂਜੀ ਹਾਂਜੀ। ਇਕਾਨਵੇਂ ਇੱਕ ਸੌ ਪੰਜਾਹ ਛਿਹੱਤਰ ਹਜ਼ਾਰ, ਰਕੇਸ਼ ਕੁਮਾਰ।
ਇਹ ਬਾਈ ਤੇ ਇੱਕ ਹੋਰ ਬੇਨਤੀ ਆ, ਜੇ ਕਿਸੇ ਬਾਈ ਨੇ ਆਤੇ ਸਿੱਧੀ ਹੈਲਪ ਕਰਨੀ ਆ, ਇਹ ਆਪਣਾ ਲਹਿਰ ਲਹਿਰੇ ਤੋਂ ਜਦੋਂ ਆਪਾਂ ਦ- ਦਾਦੇ ਨੂੰ ਜਾਂਦੇ ਆ, ਧੁੰਡਰ ਸ਼ਾਹ ਦੇ ਰੋਡ ਦੇ ਉੱਤੇ, ਸੰਤਪੁਰਾ ਰੋਡ ਦੇ ਉੱਤੇ ਬਾਈ ਰਹਿੰਦਾ।
ਪਿੰਡ ਗਾਗਾ ਸੰਤ ਸੰਤਪੁਰਾ ਰੋਡ।
ਕਿਸੇ ਨੇ ਇੱਟਾਂ ਦੇਣੀਆਂ ਨੇ, ਸੀਮਿੰਟ ਦੇਣਾ, ਕੋਈ ਵੀ ਚੀਜ਼ ਭੇਜਣੀ ਆ ਬਾਈ ਲੈ ਸਿੱਧਾ ਭੇਜੋ। ਨੰਬ- ਬਾਈ ਦੀ ਉਰੇ ਜਿਹੜਾ ਬਾਈ ਦਾ ਨੰਬਰ ਬੋਲਿਆ ਬਾਈ ਦੀ ਕਨੈਕਟ ਦਾ।
ਕੰਟੈਕਟ ਕਰ ਸਕਦੇ ਹੋ ਜੀ।
ਤੇ ਬਾਈ ਦਾ ਮੋੜ ਚ ਮੋਬਾਈਲਾਂ ਦੀ ਦੁ- ਦੁਕਾਨ ਵੀ ਆ ਬਾਈ। ਬਾਈ ਨੂੰ ਲਾਜ਼ਮੀ ਇਹਦੀ ਲਾਜ਼ਮੀ ਹੈਲਪ ਕਰੋ ਯਾਰ, ਜਿੱਥੇ ਆਪਾਂ ਇੰਨੀ ਹੈਲਪ ਕਰਦੇ ਆ। ਮੈਂ ਸਭ ਤੋਂ ਵੱਧ ਤਾਂ ਲਹਿਰੇ ਵਾਸੀਆਂ ਨੂੰ ਬੇਨਤੀ ਕਰੂੰਗਾ ਤੇ ਦੱਸ ਲਵੇ ਲਵੇ ਪਿੰਡਾਂ ਨੂੰ ਵੀ ਇਹ ਬਾਈ ਦੀ ਹੈਲਪ ਕਰੋ।